ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬਹੁਤ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਸਾਰੇ ਭੈਣ ਭਰਾਵਾਂ, ਦੋਸਤਾਂ ਨੂੰ, ਜਿੰਨੇ ਵੀ ਜਿਹੜੇ Punjabi Virsa TV ਵੇਖਣ ਵਾਲੇ ਸਰੋਤਿਆਂ ਨੂੰ ਮੇਰਾ ਤਹਿ ਦਿਲੋਂ ਧੰਨਵਾਦ ਆ। ਤੇ ਅੱਜ ਮੈਂ ਗੱਲਬਾਤ ਕਰਨੀ ਆ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਬਾਰੇ। ਪਹਿਲਾਂ ਤੁਹਾਨੂੰ ਮੈਂ ਇੱਕ ਦੋ ਮੇਰੇ ਸਵਾਲ ਨੇ, ਉਹ ਮੈਂ ਤੁਹਾਡੇ ਸਾਹਮਣੇ ਰੱਖਦਾ, ਤੁਸੀਂ ਉਸ ਦਾ ਜਵਾਬ ਜ਼ਰੂਰ ਦੇਣਾ ਕਮੈਂਟਾਂ ਰਾਹੀਂ। ਉਸ ਤੋਂ ਬਾਅਦ ਗੱਲ ਕਰਦੇ ਆ ਭਾਈ ਸਰਬਜੀਤ ਸਿੰਘ ਬਾਰੇ। ਹੁਣ ਮੈਂ ਤੁਹਾਨੂੰ ਇੱਕ ਮੇਰਾ ਸਵਾਲ ਆ ਤੇ ਸਰਕਾਰਾਂ ਨੂੰ ਵੀ ਸਵਾਲ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਕਿਉਂ ਲੋਕਾਂ ਦੇ, ਕਿਉਂ ਸਰਕਾਰਾਂ ਦੇ ਚੁਭਦਾ ਗਾ? ਇਹ ਮੇਰੇ ਸਵਾਲ ਦਾ ਜਵਾਬ ਜਿਹੜਾ ਸਰਕਾਰ ਦੱਸੇ, ਲੋਕ ਦੱਸਣ ਕਿ ਦੱਸੋ ਇਹੋ ਜਿਹਾ ਕੀ ਭਾਈ ਅੰਮ੍ਰਿਤਪਾਲ ਸਿੰਘ ਨੇ ਕਰਤਾ। ਪਰ ਇੱਕ ਗੱਲ ਯਾਦ ਰੱਖਿਓ, ਜਿਹੜਾ ਬੰਦਾ ਸੱਚ ਬੋਲਦਾ, ਇੱਕ ਤਾਂ ਹੁੰਦਾ ਗੱਲ ਗੋਲਮੋਲ ਜੀ ਕਰਦਾ ਹੁੰਦਾ ਵੀ ਨਾਲੋਂ ਮੈਨੂੰ ਉਧਰੋਂ ਰਹਿ ਜੇ ਮੇਰੀ, ਨਾਲੇ ਉਧਰੋਂ ਰਹਿ ਜੇ, ਉਹਨੂੰ ਕਹਿੰਦੇ ਆ ਦੋਗਲੇ ਬੰਦੇ। ਇੱਕ ਜਿਹੜਾ ਖੁੱਲ੍ਹੇ ਮੈਦਾਨ ਦੇ ਵਿੱਚ ਆ ਕੇ ਲੜੇ, ਉਹ ਚਾਹੇ ਭਾਈ ਅੰਮ੍ਰਿਤਪਾਲ ਸਿੰਘ ਆ, ਉਹਨੇ ਕਹਿਤਾ ਕਿ ਮੈਂ ਖੁੱਲ੍ਹੇ ਮੈਦਾਨ ਦੇ ਵਿੱਚ ਆ ਗਿਆ, ਮੈਂ ਤੁਹਾਨੂੰ ਅੰਮ੍ਰਿਤ ਦੀ ਦਾਤ ਵੀ ਜਿਹੜੀ ਪ੍ਰਾਪਤ ਕਰਾਊਂ ਨਾਲ ਦੇ ਸਿੰਘਾਂ ਨੂੰ, ਤੇ ਨਾਲ ਦੇ ਸਿੰਘਾਂ ਨੂੰ ਅੰਮ੍ਰਿਤ ਦੀ ਦਾਤ ਪਾਣ ਕਰਵਾ ਕੇ ਤੇ ਪੰਜਾਬ ਦੇ ਵਿੱਚੋਂ ਖਾਲਸਾ ਬਹੀਰ ਸ਼ੁਰੂ ਕਰ ਦਿੱਤੀ। ਖਾਲਸਾ ਬਹੀਰ ਕਾਹਦੇ ਲਈ ਕੀਤੀ ਆ? ਜਿਹੜੇ ਸਾਡੇ ਅੱਜ ਦੇ ਨੌਜਵਾਨ ਨੇ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਰਹੇ ਨੇ, ਚਿੱਟੇ ਦੇ ਨਸ਼ੇ ਦੀ ਦਲਦਲ ਧੱਸ ਕੇ ਜਿਹੜੇ ਨਿੱਤ ਮੌਤਾਂ ਹੋ ਰਹੀਆਂ ਨੇ, ਤੇ ਦੂਜੇ ਪਾਸੇ ਉਹ ਨੌਜਵਾਨ ਜਿਹੜੇ ਕਿ ਆਪਣੇ ਰਾਹ ਤੋਂ ਭਟਕੇ ਹੋਏ ਸਨ, ਜਾਣੀ ਕਿ ਆਪਣੀ ਸਿੱਖੀ ਤੋਂ ਭਟਕੇ ਹੋਏ ਸਨ, ਜਿਨ੍ਹਾਂ ਨੂੰ ਕੋਈ ਰਾਹ ਨਹੀਂ ਲੱਭ ਰਿਹਾ ਸੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਬਾਅਦ। ਉਸ ਤੋਂ ਬਾਅਦ ਇੱਕ ਦੀਪ ਸਿੱਧੂ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ, ਜਿਹੜੀ ਦੀਪ ਸਿੱਧੂ ਗੱਲ ਕਰ ਗਿਆ, ਜਿਹੜੀ ਦੀਪ ਸਿੱਧੂ ਚਿੰਗ ਲਗਾ ਗਿਆ, ਜਿਹੜੇ ਬੋਲ ਦੀਪ ਸਿੱਧੂ ਪੁਗਾ ਗਿਆ, ਤਾਂ ਉਹ ਸਦੀਆਂ ਤੱਕ ਇੱਕ ਇਤਿਹਾਸ ਬਣ ਗਿਆ ਉਸ ਨੌਜਵਾਨ ਦਾ। ਤੇ ਲੋਕਾਂ ਨੇ ਬਥੇਰਾ ਉਹਨੂੰ ਵੀ ਭੰਡਿਆ, ਗੱਦਾਰ ਵੀ ਕਿਹਾ, ਸਰਟੀਫਿਕੇਟ ਬਥੇਰੇ ਵੰਡੇ। ਕੋਈ BJP ਦਾ ਪਲੈਨਡ ਕਹਿੰਦਾ ਸੀ, ਕੋਈ ਕਿਸੇ ਦਾ ਕਹਿੰਦਾ ਸੀ, ਕੋਈ ਏਜੰਸੀਆਂ ਦਾ ਕਹਿੰਦਾ ਸੀ, ਪਰ ਉਹਨੇ ਇੱਕ ਤੈਅ ਗੱਲ ਕਰ ਲਈ ਸੀ। ਕਹਿੰਦਾ ਇੱਥੇ ਤਾਂ ਜਿਹੜਾ ਮਰ ਕੇ ਦੱਸਣਾ ਪੈਂਦਾ ਲੋਕਾਂ ਨੂੰ, ਸ਼ਹਾਦਤ ਦੇ ਕੇ ਦੱਸਣਾ ਪੈਂਦਾ ਲੋਕਾਂ ਨੂੰ ਕਿ ਮੈਂ ਕੌਣ ਸੀ। ਇਹ ਲੋਕ ਉਦੋਂ ਪਹਿਲਾਂ ਤੁਹਾਨੂੰ ਚੰਗਾ ਨਹੀਂ ਕਹਿਣਗੇ ਕਦੇ ਵੀ। ਤੇ ਇਹੀ ਭਾਈ ਅੰਮ੍ਰਿਤਪਾਲ ਸਿੰਘ ਨਾਲ ਹੋ ਰਿਹਾ ਗਾ। ਅੱਜ ਦਗੜ ਦੱਲੇ, ਉਹ ਦੋ ਦੋ ਟਕਿਆਂ ਦੇ ਬੰਦੇ ਜਿਹੜੇ ਥਾਂ ਥਾਂ ਬੈਠੇ ਨੇ, ਸਰਕਾਰਾਂ ਨੇ ਭੌਂਕਣ ਲਈ ਰੱਖੇ ਹੋਏ ਨੇ, ਤੜਕੇ ਫੜ ਲੈਂਦੇ ਆ ਭਾਈ ਅੰਮ੍ਰਿਤਪਾਲ ਸਿੰਘ ਨੂੰ। ਇੱਕ ਦਗੜ ਦੱਲਾ ਕਹੀ ਜਾਂਦਾ ਸੀ ਆਖੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹਦੀ ਮਾਤਾ ਭਾਈ ਕਹਿ ਕੇ ਬੁਲਾਉਂਦੀ ਆ। ਉਹਨੂੰ ਪੁੱਛਣਾ ਹੋਵੇ, ਤੇਰੇ ਕੀ ਫਿਰ ਸੂਲ ਹੁੰਦਾ ਢਿੱਡ ਦੇ ਵਿੱਚ, ਤੇਰੇ ਕੀ ਚਲੂਣੇ ਲੜਦੇ ਨੇ, ਬੇਸ਼ਰਮਾ। ਉਹ ਜਿਹਦਾ ਤੁਹਾਡਾ ਕੋਈ ਮੂੰਹ ਨਹੀਂ ਸਿਰ ਨਹੀਂ, ਤੁਹਾਡੀ ਕੋਈ ਆਪਦੀ ਇੱਜ਼ਤ ਨਹੀਂ, ਦੋ ਦੋ ਚਾਰ ਚਾਰ ਜਨਾਨੀਆਂ ਰੱਖੀ ਫਿਰਦੇ ਹੋ, ਉਧਰ ਧੱਕੇ ਮਾਰੇ ਉਧਰੋਂ ਕੱਢਤੇ, ਉਧਰੋਂ ਧੱਕੇ ਮਾਰੇ ਉਧਰ ਕੱਢਤੇ ਦਿੱਤੇ ਤੁਹਾਨੂੰ। ਤੇ ਤੁਹਾਡੇ ਬੈਠਿਆਂ ਦੇ ਫਿਰ ਉਹ ਮੈਥੋਂ ਦੁਬਾਰੇ ਉਹੀ ਸ਼ਬਦ ਨਿਕਲੂਗਾ। ਕਹਿੰਦੇ ਹੁੰਦੇ ਸੀ ਛੋਟੇ ਜਵਾਕਾਂ ਦੇ, ਕਹਿੰਦੇ ਹੁੰਦੇ ਚਲੂਣੇ ਲੜਦੇ ਆ, ਪਰ ਹੁਣ ਤਾਂ ਇੱਥੇ ਵੱਡਿਆਂ ਦੇ ਲੜਨ ਲੱਗ ਗਏ। ਉਹ ਵੀ ਜਿਹੜੇ ਸਿੱਖੀ ਬਾਣੇ ਦੇ ਵਿੱਚ ਭੇਸ ਦੇ ਵਿੱਚ ਬੈਠੇ ਨੇ, ਬੁੱਚੜ ਖੱਚ ਬੈਠੇ ਨੇ, ਜਿਹੜੀਆਂ ਭੇਡਾਂ ਬੈਠੀਆਂ ਨੇ, ਜਿਨ੍ਹਾਂ ਨੇ ਕਿ ਇਹ ਵੇਖਣਾਗਾ ਹੁਣ ਅਸੀਂ ਕਿਹੜੇ ਸਿੱਖ ਦੇ ਖਿਲਾਫ ਭੌਂਕਣਾਗਾ। ਸਾਰਾ ਇੱਕ ਡਾਇਰੀ ਤੇ ਖਾਕਾ ਤਿਆਰ ਕਰਦੇ ਨੇ, ਉਹ ਤਿਆਰ ਕਰਕੇ ਹੋ ਸਕਦਾ ਉਹਨਾਂ ਨੂੰ ਭੇਜਿਆ ਜਾਂਦਾ ਹੋਵੇ ਕਿ ਅੱਜ ਤੇਰੀ ਮਿੱਤਰਾ ਡਿਊਟੀ ਇਹਦੇ ਖਿਲਾਫ ਆ ਭੌਂਕਣ ਦੀ, ਇੱਥੇ ਤੂੰ ਪੂਰੀ ਵਫਾਦਾਰੀ ਨਿਭਾਈ, ਪੂਰੀ ਪੂਛ ਮਾਰੀ ਕੁੱਤੇ ਵਾਂਗੂ, ਦੇਖੀ ਕਿਤੇ ਮਾੜੀ ਮੋਟੀ ਪੂਛ ਘੱਟ ਰਹਿ ਜੇ ਤੇਰੀ। ਫੇਰ ਜਾ ਕੇ ਤੁਹਾਨੂੰ ਰੋਟੀ ਬੁਰਕੀ ਹੱਡੀ, ਜਿਹੜਾ ਹੱਡ ਆ, ਇਹ ਹੱਡੀਆਂ ਦਾ ਤਾਂ ਕਿੱਥੇ ਸਰਦਾ, ਉਹਨੂੰ ਤਾਂ ਹੱਡ ਪਾਉਣੇ ਪੈਂਦੇ ਹੁਣ ਇਹਨਾਂ ਲੋਕਾਂ ਨੂੰ ਤਾਂ। ਫੇਰ ਜਾ ਕੇ ਇਹ ਪੂਰਾ ਭੌਂਕਦੇ ਆ, ਜਮਾਂ ਜ਼ਹਿਰ ਉਗਲਦੇ ਆ। ਰਾਤ ਨੂੰ ਇਹਨਾਂ ਨੂੰ ਨੀਂਦ ਨਹੀਂ ਆਉਂਦੀ। ਕਿਉਂ ਨਹੀਂ ਆਉਂਦੀ? ਕਿ ਸਵੇਰੇ ਦਿਨ ਕਦੋਂ ਚੜੂਗਾ, ਕਿਹੜੇ ਸਿੱਖ ਦੇ ਖਿਲਾਫ ਬੋਲਾਂਗੇ। ਇਹ ਆ ਦਗੜ ਦੱਲੇ, ਇਹ ਲੋਕ ਨੇ ਦਗੜ ਦੱਲੇ। ਦੂਜੀ ਨਿਸ਼ਾਨੀ, ਇੱਕ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ, ਜਿਹੜਾ 2 ਲੱਖ ਦੀ ਵੋਟਾਂ ਨਾਲ ਜਿੱਤਿਆ। ਦੂਜਾ ਭਾਈ ਸਰਬਜੀਤ ਸਿੰਘ ਦਾ ਇੱਕ ਬਿਆਨ ਸੁਣਿਆ ਮੈਂ, ਵੱਡਾ ਬਿਆਨ ਦਿੱਤਾ ਉਹਨੇ ਮੀਡੀਆ ਦੇ ਵਿੱਚ ਆ ਕੇ। ਉਹ ਵਿਚਾਰਾ, ਮੈਨੂੰ ਉਹ 'ਤੇ ਤਰਸ ਬੜਾ ਆਉਂਦਾ ਗਾ, ਕਿਉਂਕਿ ਇੱਕ ਤਾਂ ਥੋੜ੍ਹਾ ਜਿਹਾ ਭਾਵੁਕ ਹੋ ਕੇ ਬੋਲਦਾ ਗਾ, ਇੱਕ ਉਹਨਾਂ ਨੇ 40 ਸਾਲ ਦੀ ਜਿਹੜੀ ਗੁਲਾਮੀ ਕੱਟੀ ਆ, ਤੇ ਮੈਂ ਜਿਹੜਾ ਦਰਦ ਆ ਭਾਈ ਸਰਬਜੀਤ ਸਿੰਘ ਖਾਲਸੇ ਦਾ ਸਮਝਦਾ।
ਲੋਕਾਂ ਨੇ ਫਰੀਦਕੋਟ ਦੇ ਵਾਸੀਆਂ ਦੇ ਅੱਗੇ ਸਿਰ ਝੁਕਦਾ ਗਾ, ਜਿਨ੍ਹਾਂ ਨੇ ਉਸ ਅਕਾਲ ਤਖਤ ਦਾ ਬਦਲਾ ਲੈਣ ਵਾਲੇ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਆਪਣੀ ਸਾਰੀ ਸਿੱਖ ਕੌਮ ਦੀ ਪੱਗ ਬਚਾ ਕੇ ਰੱਖੀ ਆ, ਤਾਂ ਉਹਨਾਂ ਨੇ ਇੱਕ ਵੱਡਾ ਫੈਸਲਾ ਲੈ ਕੇ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਦਿੱਤਾ। ਅੱਗੇ ਕੀ ਹੁੰਦਾਗਾ? ਭਾਈ ਸਰਬਜੀਤ ਸਿੰਘ ਜਾਂਦਾਗਾ, ਲੋਕ ਸਭਾ ਦੇ ਸੈਸ਼ਨ ਹੁੰਦਾਗਾ, ਸਰਬਜੀਤ ਸਿੰਘ ਦੱਸਦਾਗਾ, ਕਹਿੰਦਾ ਮੈਂ ਪਹਿਲੇ ਦਿਨ ਗਿਆ, ਮੈਂ ਉੱਥੇ ਜਿਹੜਾ ਲੋਕ ਸਭਾ ਦਾ ਸਪੀਕਰ ਆ, ਉਹਦੇ ਜਿਹੜੇ ਰੱਖੇ ਹੁੰਦੇ ਨੇ ਬੰਦੇ ਅਲੱਗ-ਅਲੱਗ ਨਾਮਾਂ ਦੇ ਤਰੇ, ਉਹਨਾਂ ਨੂੰ ਕਹਿੰਦਾ ਮੈਂ ਇੱਕ ਪਰਚੀ ਦੇ ਦਿੱਤੀ ਤੇ ਉਹ ਕਹਿੰਦਾ ਦੁਬਾਰੇ ਮੁੜ ਕੇ ਮੇਰੇ ਕੋਲੇ ਫੇਰ ਆ ਗਿਆ। 11 ਵਜੇ ਪਰਚੀ ਦਿੱਤੀ, 11 ਵਜੇ ਫੇਰ ਆ ਗਿਆ ਮੁੜ ਕੇ। ਕਹਿੰਦਾ ਜੀ ਸਮਾਰ ਕੇ ਲਿਖੋ, ਇਹਦੇ ਕੀ ਲਿਖਣਾਗਾ, ਕੀ ਤੁਸੀਂ ਬੋਲਣਾਗਾ। ਕਹਿੰਦਾ ਮੈਂ ਕਿਹਾ ਕਿ ਮੇਰੇ ਜਿਹੜੇ ਆਹ ਮੁੱਦੇ ਨੇ, ਬੇਅਦਬੀ ਦਾ ਮੁੱਦਾ, ਬੰਦੀ ਸਿੰਘਾਂ ਦਾ ਮੁੱਦਾ, ਭਾਈ ਅੰਮ੍ਰਿਤਪਾਲ ਸਿੰਘ ਦਾ ਮੁੱਦਾ। ਕਹਿੰਦਾ ਮੁੜ ਕੇ ਉਹ ਬੰਦਾ ਮੇਰੇ ਕੋਲ ਨਹੀਂ ਆਇਆ। ਕਹਿੰਦਾ ਮੈਂ ਆਪਣੇ 1:30 ਵਜੇ ਤੱਕ ਉਡੀਕੀ ਗਿਆ। ਕਹਿੰਦਾ ਮੈਨੂੰ ਆਵਾਜ਼ ਨਹੀਂ ਮਾਰੀ ਗਈ, ਮੇਰਾ ਨਾਮ ਲੈ ਕੇ ਜਿਹੜਾ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਨੇ ਜਿਹੜੇ, ਉਹਨਾਂ ਨੇ ਕਹਿੰਦਾ ਮੈਨੂੰ ਮੌਕਾ ਨਹੀਂ ਦਿੱਤਾ। ਸਰਬਜੀਤ ਸਿੰਘ ਖਾਲਸਾ ਕਹਿੰਦਾ ਮੈਂ ਦੁਬਾਰੇ ਦੂਜੇ ਦਿਨ ਫੇਰ ਗਿਆ, ਕਹਿੰਦਾ ਮੈਂ ਆਪ ਖੁਦ ਹੱਥੀਂ ਚਿੱਠੀ ਫੜਾ ਕੇ ਆਇਆ, ਸਾਰਾ ਕੁਝ ਉਹਦੇ ਤੇ ਲਿਖਿਆ। ਕਹਿੰਦਾ ਮੈਨੂੰ ਸ਼ਰੇਆਮ ਜਵਾਬ ਦਿੱਤਾ, ਕਹਿੰਦਾ ਇਹ ਤੇ ਨਹੀਂ ਤੂੰ ਬੋਲ ਸਕਦਾ, ਤੂੰ ਬੰਦੀ ਸਿੰਘਾਂ ਦੇ ਮੁੱਦੇ ਤੇ ਨਹੀਂ ਬੋਲ ਸਕਦਾ, ਤੂੰ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਦੇ ਮੁੱਦੇ ਤੇ ਨਹੀਂ ਬੋਲ ਸਕਦਾ, ਤੂੰ ਬੇਅਦਬੀ ਦੇ ਮੁੱਦੇ ਤੇ ਨਹੀਂ ਬੋਲ ਸਕਦਾ। ਕਹਿੰਦਾ ਇਹ ਬੜਾ ਇੱਕ ਸੈਂਸਿਟਿਵ ਜਿਹੜਾ ਹੈਗਾ ਮੁੱਦਾ ਹੈਗਾ। ਦੱਸੋ ਫਿਰ ਹੁਣ ਇਹਨੂੰ ਗੁਲਾਮੀ ਨਾ ਕੀ ਕਹੀਏ ਤਾਂ ਅਸੀਂ ਫਿਰ ਹੁਣ ਦੱਸੋ ਸਿੱਖੋ, ਜਿਹੜੇ ਤੁਸੀਂ ਵੀਡੀਓ ਸੁਣੋਗੇ ਇਹ ਸਰਕਾਰ ਦੇ ਕੰਨਾਂ ਤੱਕ ਪਹੁੰਚਾ ਦਿਓ ਤੇ ਓਮ ਬਿਰਲਾ ਜਿਹੜਾ ਸਪੀਕਰ ਆ ਲੋਕ ਸਭਾ ਦਾ, ਉਹਦੇ ਤੱਕ ਵੀ ਪਹੁੰਚਾ ਦਿਓ। ਐਮਪੀ ਜਿੱਤਿਆ ਹੋਇਆਗਾ ਭਾਈ ਸਰਬਜੀਤ ਸਿੰਘ ਖਾਲਸਾ, ਇੱਕ ਨੂੰ ਤੁਸੀਂ ਕੀਤਾ ਹੋਇਆਗਾ ਬੰਦ ਤੇ ਦੂਜੀ ਤੁਸੀਂ ਆਵਾਜ਼ ਬੰਦ ਕਰ ਰਹੇ ਹੋ। ਭਾਈ ਸਰਬਜੀਤ ਸਿੰਘ ਖਾਲਸਾ ਦੀ ਬੋਲਣ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਵੱਡੀ ਗੁਲਾਮੀ ਸਿੱਖ ਕੌਮ ਲਈ ਕੀ ਹੋਵੇਗੀ? ਦੱਸੋ। ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਬੋਲਣਾ, ਉਹਨਾਂ ਤੇ ਕਾਨੂੰਨੀ ਤੌਰ ਤੇ ਜਿਹੜੀ ਗੱਲ ਕਹਿਣੀ ਸੀ ਉਹਨਾਂ ਨੇ ਐਨਐਸਏ ਤਹਿਤ ਕਹਿਣੀ ਸੀ ਤੇ ਉਹਨਾਂ ਨੂੰ ਜਿਹੜਾ ਐਮਪੀ ਬਣੇ ਨੇ ਇਹ ਕਹਿਣਾ ਸੀ ਕਿ ਉਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ ਜਾਂ ਸਾਡੇ 30-30, 32-32 ਸਾਲਾਂ ਤੋਂ ਸਿੰਘ ਅੰਦਰ ਨੇ, ਉਹਨੂੰ ਛੱਡਿਆ ਜਾਵੇ। ਤੇ ਜਿਹੜਾ ਬੇਅਦਬੀ ਦਾ ਜਿਹੜਾ ਮੁੱਦਾ ਬੜਾ, ਤਿੰਨ ਸਰਕਾਰਾਂ ਬਦਲ ਗਈਆਂ ਬੇਅਦਬੀ ਤੇ ਨਸ਼ੇ ਦੇ ਮੁੱਦੇ ਨੂੰ ਲੈ ਕੇ, ਤੇ ਉਹਨਾਂ ਸਰਕਾਰਾਂ ਦੇ ਖਿਲਾਫ ਜਿਹੜਾ ਉਹਨਾਂ ਤੋਂ ਜਵਾਬਦੇਹੀ ਜਿਹੜੀ ਮੰਗੀ ਜਾਵੇ। ਗੱਲ ਇੰਨੀ ਕਰਨੀ ਸੀ ਸਿਰਫ।
ਮਿੰਟ 2 ਮਿੰਟ ਦੇ ਵਿੱਚ ਬੰਦਾ ਗੱਲ ਨਿਬੇੜ ਦਿੰਦਾ, ਪਰ ਨਹੀਂ ਬੋਲਣ ਦਿੱਤਾ, ਕਿਉਂਕਿ ਤੁਹਾਨੂੰ ਪਤਾ ਲੱਗ ਚੁੱਕਿਆ। ਜੇ ਕਦੇ ਅਜੇ ਵੀ ਕਈਆਂ ਦੀਆਂ ਅੱਖਾਂ ਫੁੱਟੀਆਂ ਨੇ, ਜੇ ਕਈ ਨੂੰ ਅਜੇ ਵੀ ਜਿਹੜਾ ਕੰਨਾਂ ਤੋਂ ਸੁਣਦਾ ਨਹੀਂ, ਤਾਂ ਜਿਨ੍ਹਾਂ ਦੇ ਗਲ ਦੇ ਵਿੱਚ ਅਜੇ ਵੀ ਜੰਜੀਰਾਂ ਪਈਆਂ ਹੋਈਆਂ ਨੇ ਗੁਲਾਮੀ ਦੀਆਂ, ਉਹਨਾਂ ਲੋਕਾਂ ਦਾ ਤਾਂ ਰੱਬ ਰਾਖਾ ਹੀ ਆ। ਮੈਂ ਤੁਹਾਨੂੰ ਉਹਦੇ ਵੀ ਹਿੱਕ ਠੋਕ ਕੇ ਕਿਹਾ ਸੀ, ਅੱਜ ਵੀ ਕਹਿਣਾਗਾ, ਅਗਲੇ ਸੈਸ਼ਨ ਦੇ ਵਿੱਚ ਜੋ ਮਰਜ਼ੀ ਹੋਵੇ, ਕੋਰਟ ਦਾ ਫੈਸਲਾ ਆਵੇ ਨਾ ਆਵੇ, ਇੱਕ ਉਹ ਪਰਮਾਤਮਾ ਦੀ ਕਲਾ ਵਰਤੂ ਜ਼ਰੂਰ। ਭਾਈ amaritpalsingh ਅਗਲੇ ਸੈਸ਼ਨ ਦੇ ਵਿੱਚ ਹੋਣਗੇ ਤੇ ਉਸ ਤੋਂ ਬਾਅਦ ਜਿਹੜਾ ਚੀਕ ਚਿੰਘਾੜਾ ਇਹਨਾਂ ਭੇਡਾਂ ਦਾ ਪਊਗਾ, ਕਿਵੇਂ ਫਿਰ ਭੇਡਾਂ ਟੱਪਣਗੀਆਂ। ਜਿਵੇਂ ਹੁਣ ਬਿੱਟੂ ਜਿਹੜਾ ਉਹ ਬੋਲ ਰਿਹਾ, ਕਹਿੰਦੇ ਅੱਜ ਸੋਨੀਆ ਗਾਂਧੀ ਨੇ ਦੋ ਮੰਤਰੀਆਂ ਤੇ ਬਿੱਟੂ ਤੇ ਇੱਕ ਕੋਈ ਹੋਰ ਆ ਕੋਈ, ਉਹਨਾਂ ਤੇ ਜਿਹੜਾ ਲੋਕ ਸਭਾ ਦੇ ਸਪੀਕਰ ਨੂੰ ਕਿਹਾ ਕਿ ਇਹਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਜਾਵੇ, ਇਹਨਾਂ ਨੇ ਕੋਈ ਅਪਸ਼ਬਦ ਸ਼ਬਦ ਜਿਹੜੇ ਨੇ ਬੋਲੇ ਨੇ। ਜਿਹੜਾ ਬੰਦਾ ਬੀਜੇਪੀ ਦਾ ਪ੍ਰਧਾਨ ਮੰਤਰੀ ਮੋਦੀ ਦਾ ਚਮਚਾ ਹੋਵੇ, ਟੁੱਟੀ ਡੰਡੀ ਵਾਲਾ, ਜਿਹੜਾ ਬੰਦਾ ਰਖੇਲ ਬਣਿਆ ਹੋਵੇ, ਜਿਹਨੇ ਬੰਦੇ ਨੇ ਜੁੱਤੀਆਂ ਚੱਟੀਆਂ ਹੋਣ, ਜਿਹੜੇ ਚੱਟ ਕੇ ਸਰਕਾਰਾਂ ਦੇ ਤਲਵੇ ਕੋਡੇ ਹੋ ਜਾਂਦੇ ਨੇ ਸਰਕਾਰਾਂ ਮੂਹਰੇ, ਆਪਾਂ ਇਹ ਕਹਿ ਲਈਏ ਸਿੱਧੇ ਸ਼ਬਦਾਂ ਦੇ ਵਿੱਚ, ਉਹ ਬੰਦੇ ਸਰਕਾਰਾਂ ਨੂੰ ਚੰਗੇ ਲੱਗਦੇ ਨੇ, ਪੰਜਾਬ ਸਰਕਾਰ ਨੂੰ ਵੀ ਚੰਗੇ ਲੱਗਦੇ ਆ, ਸੈਂਟਰ ਨੂੰ ਵੀ ਚੰਗੇ ਲੱਗਦੇ ਆ ਤੇ ਸਾਡੇ ਵਿਰੋਧੀ ਤੇ ਦੁਸ਼ਮਣਾਂ ਨੂੰ ਵੀ ਚੰਗੇ ਲੱਗਦੇ ਆ। ਇਹ ਭਾਈ amaritpalsingh ਨੇ ਨਹੀਂ ਕੀਤਾ। ਲੈ amaritpalsingh ਕਹਿ ਦੇਵੇ, ਜਿਸ ਤਰ੍ਹਾਂ ਸਰਕਾਰਾਂ ਕਹਿਣਗੀਆਂ ਘੰਟੇ ਦੇ ਵਿੱਚ ਬਾਹਰ ਲੈ ਆਉਣਗੀਆਂ। ਸੰਤ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ, ਕਹਿੰਦੇ ਜ਼ਮੀਰ ਦਾ ਮਰਨਾ ਯਕੀਨਨ ਮੌਤ ਹੈ, ਕਿ ਤੁਹਾਡੀ ਮੌਤ ਉਦੇ ਹੋ ਜਾਵੇਗੀ ਜਿੱਦੇ ਤੁਹਾਡੀ ਜ਼ਮੀਰ ਮਰ ਗਈ। ਜੇ ਤੁਸੀਂ ਅਣਖ ਨਾਲ ਜਿਉਣਾ ਤਾਂ ਤੁਹਾਨੂੰ ਜਿਹੜਾ ਸੱਚ ਦੇ ਰਾਹ ਤੇ ਚੱਲਣਾ ਪਊਗਾ ਤੇ ਡਟ ਕੇ ਬੋਲਣਾ ਪਊਗਾ। ਤੇ ਇਹ ਕੰਮ ਸਿੱਖ ਕੌਮ ਦੇ ਹਿੱਸੇ ਆਇਆ, ਖਾਸ ਕਰਕੇ ਉਹਨਾਂ ਜੁਝਾਰੂ ਸਿੰਘਾਂ ਦੇ ਜਿਨ੍ਹਾਂ ਨੇ ਕਾਰਨਾਮੇ ਕੀਤੇ ਨੇ ਆਪਣੇ ਧਰਮ ਦੇ ਲਈ, ਆਪਣੇ ਸਿੱਖੀ ਸਿਦਕ ਦੇ ਲਈ। ਅੱਜ ਭਾਈ ਸਰਬਜੀਤ ਸਿੰਘ ਖਾਲਸਾ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਜਿਹੜੀ ਅੱਜ ਇੱਕ ਮੀਟਿੰਗ ਰੱਖੀ ਗਈ ਆ, ਉਹ ਮੀਟਿੰਗ ਦੇ ਵਿੱਚ ਕੀ ਵੱਡਾ ਜਿਹੜਾ ਮੁੱਦਾ ਨਿਕਲਦਾ, ਕੀ ਮੀਟਿੰਗ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਦੀ ਹੋਣ ਵਾਲੀ ਗੱਲ ਨੂੰ ਜਿਹੜੀ ਉੱਤੇ ਮੋਹਰ ਲਾਈ ਜਾਊਗੀ, ਜਾਂ ਫਿਰ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਰਲ ਕੇ ਜਿਹੜੀਆਂ ਗੇਮ ਖੇਡ ਰਹੀਆਂ ਨੇ ਵੀ ਸਿੱਖਾਂ ਨੂੰ ਬਦਨਾਮ ਹੀ ਕਰਨਾ, ਆਪਾਂ ਤਾਂ ਜੋ ਮਰਜ਼ੀ ਹੋ ਜੇ ਵੀ ਛੱਡਣੇ ਨਹੀਂ। ਜੇਕਰ ਅਮਿਤ ਸ਼ਾਹ ਜਿਹੜੇ ਨੇ ਗ੍ਰਹਿ ਮੰਤਰੀ ਨੇ, ਜੇਕਰ ਉਹ ਗੱਲ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਾਹਰ ਕੱਢਿਆ ਜਾਵੇ ਉੱਤੇ NSA ਅਸੀਂ ਵਾਪਸ ਲੈਂਦੇ ਹਾਂ, ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਦਿਲੋਂ। ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਹਿਣਾ ਤੇ ਹੁਣ ਵੀ ਦੁਬਾਰੇ ਕਹਿਣਾਗਾ ਕਿ ਸਾਡਾ ਕਿਸੇ ਪਾਰਟੀ ਨਾਲ ਕੋਈ ਸੰਬੰਧ ਨਹੀਂ, ਨਾ ਕਿਸੇ ਨਾਲ ਲੈਣਾ ਨਾ ਕਿਸੇ ਨਾਲ ਦੇਣਾ, ਕਿਉਂਕਿ ਡੰਗ ਇੱਕੋ ਜਿਹੇ ਨੇ ਸਾਰਿਆਂ ਦੇ, ਸੱਪ ਸਾਰੇ ਇੱਕੋ ਜਿਹੇ ਨੇ। ਕੋਈ ਡੰਗ ਛੋਟਾ ਮਾਰਦਾ, ਕੋਈ ਵੱਡਾ ਮਾਰਦਾ, ਕੋਈ ਟੇਢਾ ਹੋ ਕੇ ਮਾਰਦਾ, ਕੋਈ ਲੰਬਾ ਹੋ ਕੇ ਮਾਰਦਾ, ਮਾਰਦੇ ਸਾਰੇ ਡੰਗ ਨੇ। ਕਈ ਸਪੋਲੀਏ ਤੁਰੇ ਫਿਰਦੇ ਨੇ, ਵਿੱਚ ਥੋੜ੍ਹੇ ਜਿਹੇ ਚੂਹੇ ਖਾਣੇ, ਗੋਹਾਂ ਖਾਣੇ ਜਿਹੜੇ ਗੋਹ ਗੂਹ ਖਾ ਜਾਂਦੇ ਆ, ਉਹ ਮੋਟੇ ਢਿੱਡਾਂ ਵਾਲੇ ਨੇ, ਉਹ ਵੀ ਡੰਗ ਚਲਾਉਂਦੇ ਆ। ਉਹ ਵੀ ਵਿਚਾਰਾ ਆਪਣੇ ਆਪ ਨੂੰ ਜਿਹੜਾ ਹੈਗਾ ਪੂਰਾ ਸਿੱਖਾਂ ਦੇ ਖਿਲਾਫ ਜਾਣੀ ਕਿ ਡੰਗ ਮਾਰਨ ਨੂੰ ਪੈਂਦੇ ਆ, ਪਰ ਉਹਨਾਂ ਤੋਂ ਤੁਰਿਆ ਨਹੀਂ ਜਾਂਦਾ, ਜਾਣੀ ਕਿ ਘੱਟ ਅਸਰ ਹੁੰਦਾ ਉਹਨਾਂ ਦੇ ਡੰਗ ਦਾ। ਇਹ ਸਾਰੇ ਅੱਜ ਮੈਂ ਤੁਹਾਨੂੰ ਸੁਣਾਉਣਾ ਜਿਹੜਾ ਇਹ ਮੈਂ ਦੱਸਿਆ ਹੈਗਾ ਤੁਹਾਨੂੰ ਜਿਹੜੀ ਗੱਲਬਾਤ ਕਿ ਭਾਈ ਅੰਮ੍ਰਿਤਪਾਲ ਸਿੰਘ ਕਿਉਂ ਚੁੱਭ ਰਿਹਾ ਇਹਨਾਂ ਲੋਕਾਂ ਨੂੰ। ਚਲੋ ਸਰਕਾਰਾਂ ਦੀ ਤਾਂ ਕਿਤੇ ਨਾ ਕਿਤੇ ਇਹ ਲੈ ਲਓ ਕਿ ਪੰਜਾਬ ਸਰਕਾਰ ਸੈਂਟਰ ਦੇ ਥੱਲੇ ਆ, ਸੈਂਟਰ ਸਰਕਾਰ RSS ਦੇ ਥੱਲੇ ਆ, ਚਲੋ ਸਰਕਾਰਾਂ ਦੀ ਮੰਨ ਲੈਂਦੇ ਆ, ਪਰ ਜਿਹੜੇ ਦਗੜ ਦੱਲੇ ਬੈਠੇ ਨੇ, ਚੂਹ ਮਾਰ, ਚੂਹ ਮਾਰ ਦੇਖਿਆ ਤੁਸੀਂ? ਚੂਹ ਮਾਰ ਕਿਹਨੂੰ ਕਹਿੰਦੇ ਆ? ਇੱਕ ਤਾਂ ਪੰਛੀ ਫਿਰਦਾ ਹੁੰਦਾ, ਥੱਲੇ ਚੂਹੇ ਫਿਰਦੇ ਹੁੰਦੇ ਆ ਤੇ ਉਹਦੀ ਨਿਗਾਹ ਧਰਤੀ ਉੱਤੇ ਪੈ ਜਾਂਦੀ ਆ ਤੇ ਮਿੰਟਾਂ ਦੇ ਵਿੱਚ ਉਹਨੂੰ ਚੱਕ ਕੇ ਲੈ ਜਾਂਦਾ। ਤੇ ਚੂਹ ਮਾਰ ਰੱਖੇ ਨੇ ਸਰਕਾਰਾਂ ਨੇ, ਅਲੱਗ-ਅਲੱਗ ਥਾਂ ਤੇ ਬੈਠੇ ਨੇ। ਜਦੋਂ ਉਹ ਆਵਾਜ਼ ਚੁੱਕਦੇ ਨੇ, ਅੱਜ ਫਲਾਣੇ ਸਿੰਘ ਦੇ ਖਿਲਾਫ ਚੁੱਕਣੀ ਆ, ਤਾਂ ਸਰਕਾਰਾਂ ਤੁਰਤ ਐਕਸ਼ਨ ਕਰ ਲੈਂਦੀਆਂ ਨੇ। ਫਿਲਹਾਲ ਜਿਹੜੀ ਸਰਕਾਰ ਦੀ ਇਸ ਵੇਲੇ ਜਿਹੜੀ ਮਨਸਾ ਕੀ ਬਹੁਤ ਮਾੜੀ ਆ, ਕਿਉਂਕਿ ਮੈਂ ਪਹਿਲਾਂ ਕਿਹਾ ਕਿ ਪੰਜਾਬ ਦਾ ਬੇੜਾ ਗਰਕ ਕਰਨ ਵਾਲੇ ਸਾਰੇ ਲੀਡਰ ਨੇ, ਸਾਰਿਆਂ ਨੇ ਰਲ ਕੇ ਬੇੜਾ ਗਰਕ ਕੀਤਾ ਪੰਜਾਬ ਦਾ। ਪੰਜਾਬ ਦੀ ਦਹਾਈ ਦੇਣ ਵਾਲਿਓ, ਪੰਜਾਬ ਨੂੰ ਸੂਬਾ ਸੋਨੇ ਦੀ ਚਿੜੀ ਬਣਾਉਣ ਵਾਲਿਓ, ਵੱਡੀਆਂ ਵੱਡੀਆਂ ਸੌਆਂ ਖਾਣ ਵਾਲਿਓ, ਸ਼ਰਮ ਨਾਲ ਮਰ ਜਾਓ ਤੁਸੀਂ।
ਪੰਜਾਬ ਉਹ ਆ ਜਿਨ੍ਹਾਂ ਨੇ ਕਦੇ ਈਨ ਨਹੀਂ ਮੰਨੀ ਸੀ, ਪਰ ਅੱਜ ਸਾਡੇ ਵਿੱਚ ਸਿੱਖ ਕੌਮ ਦੇ ਵਿੱਚ ਦੁਸ਼ਮਣਾਂ ਦਾ ਇੰਨਾ ਬੋਲਬਾਲਾ ਗਾ, ਦੁਸ਼ਮਣ ਇੰਨੇ ਨੇ ਸਾਨੂੰ ਪਛਾਣ ਹੀ ਨਹੀਂ ਹੁੰਦਾ ਕਿ ਸਾਡਾ ਕੌਣ ਆ ਤੇ ਬੇਗਾਨਾ ਕੌਣ ਆ। ਤੇ ਤੁਹਾਨੂੰ ਤੁਹਾਡੇ ਨਾਲ ਫਿਰਦਾ ਉਹ ਬੰਦਾ ਤੁਹਾਨੂੰ ਲੱਗਦਾ ਹੋਊਗਾ ਕਿ ਸਾਡੇ ਵਰਗਾ ਗਾ ਬੰਦਾ, ਪਰ ਉਹ ਤੁਹਾਡੇ ਵਰਗਾ ਨਹੀਂ ਹੁੰਦਾ। ਉਹ ਹੁੰਦੇ ਨੇ ਬੁੱਕਲ ਦੇ ਸੱਪ, ਜਿਹਨੂੰ ਆਪਾਂ ਕਹਿ ਲਈਏ ਪਟਾਰੀਆਂ ਵਿੱਚ ਪਾਏ ਹੁੰਦੇ ਨੇ। ਲੱਗਦਾ ਕਿ ਇਹ ਡੰਗ ਨਹੀਂ ਮਾਰਨਗੇ, ਪਰ ਤੁਹਾਡੇ ਉਹ ਲੁਕਵੇਂ ਡੰਗ ਮਾਰਦੇ ਨੇ ਤੇ ਫਿਰ ਤੁਹਾਨੂੰ ਪਤਾ ਵੀ ਨਹੀਂ ਲੱਗਣ ਦਿੰਦੇ। ਤੇ ਅੱਜ ਅੰਮ੍ਰਿਤਪਾਲ ਸਿੰਘ ਨਾਲ ਜੋ ਮਰਜ਼ੀ ਕਰ ਲਓ ਸਰਕਾਰਾਂ ਨੂੰ, ਮੈਂ ਪਹਿਲਾਂ ਵੀ ਕਿਹਾ, ਬੰਦੀ ਸਿੰਘਾਂ ਨਾਲ ਸਾਡੇ 30-30 ਸਾਲਾਂ ਤੋਂ ਬੰਦ ਸਿੰਘ ਨੇ, ਉਹਨਾਂ ਨਾਲ ਜੋ ਮਰਜ਼ੀ ਕਰ ਲਓ, ਸਿੱਖ ਕੌਮ ਦਾ ਤਾਂ ਜੰਮੇ ਹੀ ਆ। ਜਿਸ ਤਰ੍ਹਾਂ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ, ਜਿਸ ਦਿਨ ਤੋਂ ਸਿੱਖ ਦਾ ਬੱਚਾ ਪੈਦਾ ਹੋ ਗਿਆ ਉਸੇ ਦਿਨ ਤੋਂ ਹੀ ਉਹਨਾਂ ਦੇ ਉੱਤੇ ਕੇਸ ਬਣਨੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਉਹ ਸਿੱਖ ਦੇ ਘਰ ਜੰਮਿਆ ਗਾ। ਤੇ ਗੱਲ ਨੂੰ ਮੈਂ ਲੰਬੀ ਨਾ ਲਿਜਾਵਾਂ, ਹੁਣ ਤੁਸੀਂ ਮੈਨੂੰ ਦਿਓ ਇਜਾਜ਼ਤ ਤੇ ਤੁਸੀਂ ਆਪਣੇ ਖੁੱਲ੍ਹ ਕੇ ਕਮੈਂਟ ਕਰਿਓ, ਵੀਡੀਓ ਘੱਟ ਸ਼ੇਅਰ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਸ਼ੇਅਰ ਕਰ ਦਿਆ ਕਰੋ। ਦਰਦ ਆ ਇੱਕ ਕੌਮ ਪ੍ਰਤੀ, ਸਿੱਖ ਪ੍ਰਤੀ, ਇਸ ਦਰਦ ਨੂੰ ਮੈਂ ਉਜਾਗਰ ਕਰਦਾਂਗਾ ਕਿ ਤੁਸੀਂ ਉਸ ਦਰਦ ਨੂੰ ਅੱਗੇ ਪਹੁੰਚਾਓਗੇ। ਇਸ ਕਰਕੇ ਮੈਂ ਤੁਹਾਡਾ ਜਿਹੜਾ ਸਾਥ ਆ, ਤੁਹਾਡਾ ਮੈਨੂੰ ਬਹੁਤ ਹੌਸਲਾ ਦਿੰਦਾ ਗਾ। ਇੱਥੇ ਲੋਕ ਚਾਹੇ ਜੋ ਮਰਜ਼ੀ ਕਹੀ ਜਾਣ, ਫਲਾਨੇ ਦਾ ਹਾਸਰ ਹੋਇਆ ਜੀ, ਉਹ ਸੱਚ ਬੋਲਦਾ ਸੀ, ਧਮਕੇ ਦਾ ਹਾਸਰ ਹੋਇਆ, ਸੱਚ ਬੋਲਦਾ ਸੀ। ਮੈਂ ਪਹਿਲਾਂ ਕਿਹਾ ਨਾ ਇਹਨਾਂ ਡਰਾਵਿਆਂ ਤੋਂ ਡਰਾਂ, ਨਾ ਡਰਨ ਵਾਲਾ ਹੈਗਾ, ਨਾ ਅੱਜ ਤੱਕ ਡਰਿਆ ਤੇ ਨਾ ਕਿਸੇ ਅੱਗੇ ਝੁਕਿਆ। ਤੇ ਜਿਹੜਾ ਕੁਛ ਹੋਣਾਗਾ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਹੋਣਾਗਾ। ਪਰਮਾਤਮਾ ਤੋਂ ਬਿਨਾਂ ਕੋਈ ਲਗੜ ਦੁਗੜ ਬੰਦਾ ਤੇ ਉਹਦੀ ਹਿੰਮਤ ਨਹੀਂ ਪੈਣੀ। ਜਿੱਦੇ ਵਾਹਿਗੁਰੂ ਦਾ ਕਰੋਪੀ ਆ ਗਈ, ਉਹਦੇ ਸਭ ਕੁਝ ਹੋ ਜਾਂਦਾ। ਤੁਸੀਂ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਲੱਗੀ ਤੇ ਇਹਨਾਂ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਸੈਸ਼ਨ ਦੇ ਵਿੱਚ ਜਿਹੜਾ MP ਬਣ ਕੇ ਜਿਹੜਾ ਬੰਦਾ ਭੇਜਿਆ ਗਾ, ਉਹਨੂੰ ਨਾ ਬੋਲਣ ਦੇਣਾ, ਇਹ ਤੋਂ ਵੱਡਾ ਸਾਡੇ ਦਾ ਸੰਵਿਧਾਨ ਦਾ, ਲੋਕਤੰਤਰ ਦਾ ਘਾਣ ਨਹੀਂ ਤਾਂ ਹੋਰ ਦੱਸੋ ਕੀ ਆ? ਇਹ ਸਿੱਖਾਂ ਦੀ ਆਜ਼ਾਦੀ ਉੱਤੇ ਹਮਲਾ ਨਹੀਂ ਤੇ ਹੋਰ ਦੱਸੋ ਕੀ ਆ? ਜੇ ਸਿੱਖ ਗੁਲਾਮ ਨਹੀਂ ਤਾਂ ਹੋਰ ਦੱਸੋ ਕੀ ਆ?
ਗੁਲਾਮੀ ਆ ਜਿਹੜਾ ਬੋਲਣ ਨਹੀਂ ਦਿੱਤਾ ਜਾ ਰਿਹਾ। ਤੁਹਾਡੇ ਬਰਾਬਰ ਦਾ ਸ਼ਰੀਕ ਆ, ਬਰਾਬਰ ਦਾ ਐਮਪੀ ਆ, ਤੁਹਾਤੋਂ ਜ਼ਿਆਦਾ ਵੋਟਾਂ ਲੈ ਕੇ ਬਣਿਆ ਹੋਊਗਾ, ਬਰਾਬਰ ਬੈਠਾ ਤੁਹਾਡੇ, ਪਰ ਚਿਹਰਾ ਹੈਗਾ ਉਹਦਾ ਸਿੱਖ ਕੌਮ ਦਾ, ਉਹਨੇ ਅੰਮ੍ਰਿਤਪਾਨ ਕੀਤਾ ਹੋਇਆਗਾ। ਇਹ ਰੜਕ ਰਿਹਾ ਸਰਕਾਰਾਂ ਨੂੰ ਵੀ ਤੇ ਸਪੀਕਰਾਂ ਨੂੰ ਵੀ ਤੇ ਜਿਹੜੇ ਬਾਕੀ ਹੋਰ ਨੇ ਜਿਹੜੇ ਕਾਲੀਆਂ ਭੇਡਾਂ। ਮੈਂ ਧੰਨਵਾਦ ਕਰਦਾ ਸਾਰੇ ਜਿਹੜਾ ਤੁਸੀਂ ਜਿਹੜੇ ਪੰਜਾਬੀ ਵਿਰਸੇ ਟੀਵੀ ਨਾਲ ਜੁੜੇ ਹੋਏ ਹੋ, ਦੋਸਤ, ਸੱਜਣ, ਮਿੱਤਰ, ਸਰੋਤੇ, ਤੇ ਤੁਸੀਂ ਵੇਖਦੇ ਹੋ ਪੰਜਾਬੀ ਵਿਰਸਾ ਟੀਵੀ। ਮੈਂ ਹਾਂ ਮੱਖਣ ਸਿੰਘ ਉੱਭਾ।